Moga ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕੱਲ ਡਾਕਟਰ ਨੂੰ ਗੋਲੀਆਂ ਮਾਰ ਕੇ ਗੰਭੀਰ ਜ਼ਖਮੀ ਕਰ ਦਿੱਤਾ ਗਿਆ ਸੀ। ਅੱਜ ਉਸ ਨਾਲ ਜੁੜੀ ਹੋਈ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਿੰਦੇ ਹਾਂ, ਪੂਰੀ ਖਬਰ ਬੀਤੇ ਕੱਲ ਦੀ ਹੈ, ਜਿੱਥੇ kot ise khan ਦੇ ਇੱਕ ਨਾਮੀ ਡਾਕਟਰ ਹਰਬੰਸ ਨਰਸਿੰਗ ਹੋਮ ਦੇ ਮਾਲਕ ਅਨੈਲਜੀਤ ਕੰਬੋਜ ਨੰਨੀ ਉੱਪਰ ਕੱਲ ਦੁਪਹਿਰ ਵੇਲੇ ਗੈਂਗਸਟਰਾਂ ਵੱਲੋਂ ਗੋਲੀਆਂ ਚਲਾ ਦਿੱਤੀਆਂ ਗਈਆਂ ਸਨ, ਜਿਸ ਨਾਲ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਸਨ। ਹਮਲਾ ਉਸ ਸਮੇਂ ਹੋਇਆ ਜਦੋਂ ਉਹ kot ise khan ਦੇ ਮੁੱਖ ਚੌਂਕ ਵਿੱਚ ਆਪਣੇ ਕਲੀਨਿਕ ਵਿੱਚ ਬੈਠੇ ਸਨ ਅਤੇ ਮਿਲੀ ਜਾਣਕਾਰੀ ਮੁਤਾਬਕ ਕੱਲ ਦੁਪਹਿਰ ਇੱਕ ਵਜੇ ਦੇ ਕਰੀਬ ਉਹਨਾਂ ਉੱਪਰ ਕਾਤਲਾਨਾ ਹਮਲਾ ਕਰ ਦਿੱਤਾ ਗਿਆ ਸੀ। ਹਮਲਾਵਰਾਂ ਦੀ ਗਿਣਤੀ ਬਾਰੇ ਜਾਣਕਾਰੀ ਪਹਿਲਾਂ ਨਹੀਂ ਹੋਈ ਸੀ। ਫਿਲਹਾਲ ਅੱਜ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹਮਲਾਵਰ ਦੋ ਜਣੇ ਆਏ ਸਨ, ਜਿਸ ਦੀ ਸੀਸੀਟੀਵੀ ਘਟਨਾ ਜਿਹੜੀ ਉਹ ਕੈਦ ਹੋ ਗਈ ਸੀ ਕੈਮਰੇ ਵਿੱਚ। ਤਸਵੀਰਾਂ ਦਿਖਾ ਰਹੇ ਹਾਂ, ਇਹ ਜਿਹੜੀ ਸੀਸੀਟੀਵੀ ਆ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ, ਜਿਸ ਵਿੱਚ ਦੋ ਜਿਹੜੇ ਮੁਲਜ਼ਮ ਆ ਡਾਕਟਰ ਸਾਹਿਬ ਕੋਲ ਅੰਦਰ ਵੜਦੇ ਨੇ ਅਤੇ ਦਵਾਈ ਲੈਣ ਦੇ ਬਹਾਨੇ ਅੰਦਰ ਦਾਖਲ ਹੁੰਦੇ ਆ ਔਰ ਡਾਕਟਰ ਉੱਪਰ ਗੋਲੀਆਂ ਚਲਾ ਦਿੰਦੇ ਹਨ, ਜਿਸ ਨਾਲ ਡਾਕਟਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੇ ਹਨ। ਉਹਨਾਂ ਨੂੰ ਪਹਿਲਾਂ ਨਿੱਜੀ ਹਸਪਤਾਲ ਵਿੱਚ ਲਿਜਾਇਆ ਜਾਂਦਾ, ਫਿਰ ਮੋਗਾ ਦੇ ਇੱਕ ਨਿੱਜੀ ਹਸਪਤਾਲ ਵਿੱਚ ਭਰਤੀ ਕਰਵਾ ਦਿੱਤਾ ਜਾਂਦਾ ਹੈ। ਆਓ ਅੱਜ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇਸ ਵੇਲੇ ਦੀ ਵੱਡੀ ਖਬਰ ਇਹ ਹੈ ਕਿ ਉਹਨਾਂ ਦੋਸ਼ੀਆਂ ਦੀਆਂ ਜਿਹੜੀਆਂ ਤਸਵੀਰਾਂ ਵੀ ਜਿਹੜੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਹਨ ਅਤੇ ਨਾਲ ਹੀ ਸੀਸੀਟੀਵੀ ਕੈਮਰੇ ਦੀ ਵੀ ਫੋਟੋ ਸਾਹਮਣੇ ਆ ਗਈ ਹੈ, ਜਿਸ ਨੂੰ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਸੀਸੀਟੀਵੀ ਕੀ ਟੀਵੀ ਕੈਮਰੇ ਦੇ ਵਿੱਚ ਜਿਸ ਤਰ੍ਹਾਂ ਇਹ ਦੋਸ਼ੀ ਜਿਹੜੇ ਦੋਸ਼ੀ ਹੈ ਕਿਸ ਤਰ੍ਹਾਂ ਜਿਹੜਾ ਗੋਲੀਆਂ ਚਲਾ ਰਹੇ ਹਨ। ਔਰ ਇਸ ਦੇ ਨਾਲ ਹੀ ਐਸਐਸਪੀ ਮੋਗਾ ਜੀ ਦੀ ਵੱਡੀ ਜਿਹੜੀ ਉਹਨਾਂ ਨੇ ਬਿਆਨ ਦਿੱਤਾ ਹੈਗਾ ਕਿ ਜਲਦੀ ਹੀ ਦੋਸ਼ੀਆਂ ਨੂੰ ਕਾਬੂ ਕਰ ਲੈਣਗੇ, ਬਹੁਤ ਹੀ ਨਜ਼ਦੀਕ ਹਨ ਉਹ ਦੋਸ਼ੀਆਂ ਦੇ। ਜਿਹੜੀਆਂ ਵੱਖ-ਵੱਖ ਟੀਮਾਂ ਬਣਾ ਕੇ ਪੁਲਿਸ ਦੀਆਂ ਜਿਹੜੀਆਂ ਇਹਨਾਂ ਨੂੰ ਜਾਂਚ ਕਰ ਰਹੀਆਂ ਹਨ, ਲੱਭ ਰਹੀਆਂ ਹਨ। ਬਹੁਤ ਹੀ ਜਲਦੀ ਇਹਨਾਂ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ। ਅਤੇ ਡਾਕਟਰ ਦੀ ਜਿਹੜੀ ਹਾਲਤ ਆ ਇਸ ਸਮੇਂ, ਉਹ ਡਾਕਟਰ ਜਿਹੜੇ ਇਲਾਜ ਕਰ ਰਹੇ ਨੇ ਉਹਨਾਂ ਨਾਲ ਗੱਲਬਾਤ ਹੋਈ ਹੈ। ਉਹਨਾਂ ਦੱਸਿਆ ਕਿ ਡਾਕਟਰ ਸਾਹਿਬ ਇਸ ਸਮੇਂ ਹਜੇ ਵੀ ਵੈਂਟੀਲੇਟਰ ਤੇ ਹਨ, ਉਹਨਾਂ ਦੀ ਹਾਲਤ ਅਜੇ ਵੀ ਨਾਜ਼ੁਕ ਬਣੀ ਹੋਈ ਹੈ। ਔਰ ਤੁਹਾਨੂੰ ਦਿਖਾਉਂਦੇ ਹਾਂ ਪੂਰੀਆਂ ਤਸਵੀਰਾਂ ਜਿਹੜਾ ਮੋਗਾ ਦੇ ਜਿਹੜਾ ਹਸਪਤਾਲ ਦੇ ਵਿੱਚ ਐਸਐਸਪੀ ਸਾਹਿਬ ਆਪ ਜਿਹੜਾ ਉੱਥੇ ਪਹੁੰਚੇ ਆ, ਜਾਂਚ ਕਰ ਰਹੇ ਆ। ਹਰ ਐਂਗਲ ਤੋਂ ਜਾਂਚ ਕੀਤੀ ਜਾ ਰਹੀ ਹੈ ਕਿ ਇਹਨਾਂ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਕਾਬੂ ਕਰ ਲਿਆ ਜਾਵੇਗਾ। ਸੋ ਤੁਸੀਂ ਜੁੜੇ ਰਹੋ news punjab di channel ਦੇ ਨਾਲ, ਜਿਸ ਤਰ੍ਹਾਂ ਦੀ ਅਪਡੇਟ ਆਵੇਗੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਔਰ ਜੇਕਰ ਤੁਸੀਂ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਦਾ ਬਟਨ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਨਵੀਂ ਅਪਡੇਟ ਮਿਲਦੀ ਰਹੇ। ਧੰਨਵਾਦ।
ਸਾੜੇ ਥੱਲੇ ਥੋੜੀ।
ਹੁਣ ਅਸੀਂ ਸਾਰੀ ਪੁਲਿਸ ਟੀਮ ਸਾਡੀ, ਅਸੀਂ ਫੈਮਿਲੀ ਨੂੰ ਮਿਲੇ ਆ। ਕੱਲ ਤੋਂ ਹੀ ਅਸੀਂ ਫੈਮਿਲੀ ਦੇ ਨਾਲ ਇਨ ਟੱਚ ਹੈਗੇ ਆ ਚੌਵੀ ਸੱਤ, ਤੇ ਜੋ ਵੀ ਹੈ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ, ਉਹ ਅਸੀਂ ਉਹਨਾਂ ਨਾਲ ਵੀ ਸ਼ੇਅਰ ਕਰ ਰਹੇ ਹਾਂ, ਫੈਮਿਲੀ ਦੇ ਨਾਲ ਵੀ। ਅਸੀਂ ਫੈਮਿਲੀ ਦੇ ਨਾਲ ਕੰਟੀਨਿਊਅਸ ਰਾਬਤਾ ਬਣਾਇਆ ਹੋਇਆ ਹੈ ਤੇ ਫੈਮਿਲੀ ਵੀ ਸਾਡੇ ਇਨ ਟੱਚ ਹੈਗੀ ਹੈ, ਤੇ ਸਾਨੂੰ ਇਨਵੈਸਟੀਗੇਸ਼ਨ ਦੇ ਵਿੱਚ ਵੀ ਕਾਫੀ ਕਲੂਜ਼ ਮਿਲੇ ਹੈ। ਫੈਮਿਲੀ ਨੂੰ ਵੀ ਅਸੀਂ ਸਾਰੀ ਗੱਲਬਾਤ ਜਿਹੜੀ ਉਸ ਦਿਨ ਮੌਕੇ ਤੇ ਹੋਈ ਸੀ, ਇਹਨਾਂ ਦੇ ਬੇਟੇ ਨਾਲ ਸੀ, ਉਹਨਾਂ ਨੂੰ ਵੀ ਅਸੀਂ ਸਾਰਾ ਪੁੱਛਿਆ ਹੈ। ਤੇ ਬਾਕੀ ਵੀ are working twenty four seven, ਸਾਡੀ different teams, they are on the job, ਤੇ ਅਸੀਂ ਜਿਹੜੇ ਹੈ ਕਲਪ੍ਰੀਟਸ ਜਲਦੀ ਅਰੈਸਟ ਕਰ ਲਵਾਂਗੇ ਤੇ ਉਹਨਾਂ ਨੂੰ ਟਰੇਸ ਕਰ ਲਵਾਂਗੇ, ਸਾਰਾ ਇਨਸੀਡੈਂਟ ਕਲੀਅਰ ਹੋ ਜਾਊਗਾ।
ਕੋਈ ਸਾਹਮਣੇ ਆਈ ਹੁਣ ਤੱਕ ਸਰ?
ਸਾਨੂੰ ਕਾਫੀ ਕਲੂਜ਼ ਮਿਲੇ ਹੈ ਟੈਕਨੀਕਲੀ ਵੀ, ਹਿਊਮਨ ਇੰਟ ਤੋਂ ਵੀ, ਤੇ ਸਾਡੀ ਇਨਵੈਸਟੀਗੇਸ਼ਨ ਅਜੇ ਔਨਗੋਇੰਗ ਹੈ, ਤੇ ਜਿਵੇਂ ਹੀ ਕੋਈ ਫਰਦਰ ਅਪਡੇਟ ਹੋਊਗੀ, ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰ ਲਵਾਂਗੇ।
ਸਰ, ਜਿਸ ਤਰ੍ਹਾਂ ਦੀ ਗੱਲਾਂ ਆ ਰਹੀਆਂ ਸੀ ਸਾਹਮਣੇ ਕਿ ਥ੍ਰੈਟ ਆਈ ਸੀ ਇਹਨਾਂ ਨੂੰ, ਤਿੰਨ ਸਾਲ ਪਹਿਲਾਂ ਇੱਕ ਮਾਮਲਾ ਵੀ ਦਰਜ ਹੋਇਆ ਸੀ, ਉਹ 'ਚ ਕੀ
ਇਹਨਾਂ ਦੇ ਇੱਕ ਦੋ ਹਜ਼ਾਰ ਬਾਈ ਦੇ ਵਿੱਚ ਐਫ ਆਈ ਆਰ ਰਜਿਸਟਰ ਹੋਈ ਸੀ ਇਹਨਾਂ ਦੇ ਬਿਆਨਾਂ ਤੇ। ਉਹ ਸਾਰਾ ਹਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ। ਜਦੋਂ ਸਾਡੀ ਇਨਵੈਸਟੀਗੇਸ਼ਨ ਇੱਕ ਸਿੱਟੇ ਤੇ ਪਹੁੰਚੂਗੀ, we'll let you know. ਹਜੇ ਸਾਡੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਔਨਗੋਇੰਗ ਹੈ, ਚੱਲ ਰਹੀ ਹੈ ਜੀ।
ਹਾਲਾਤ ਕਿਸ ਤਰ੍ਹਾਂ ਹੈ ਸਰ ਹੁਣ ਤੁਸੀਂ?
ਹਜੇ ਹੀ is on ventilator ਤੇ ਕੰਡੀਸ਼ਨ ਜਿਹੜੀ ਹੈ ਉਹ ਕ੍ਰਿਟੀਕਲ ਹੈ। ਬਾਕੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਡਾਕਟਰਸ ਦੀ ਟੀਮ ਵੀ ਦਿਨ ਰਾਤ ਮਿਹਨਤ ਕਰ ਰਹੀ ਹੈ, ਔਰ ਬਾਕੀ ਜੇ ਕੋਈ ਅਪਡੇਟ ਹੋਊਗੀ, ਅਸੀਂ ਤੁਹਾਨੂੰ ਦੱਸ ਦੇਵਾਂਗੇ।
ਸਰ, social media ਤੇ ਫੋਟੋਆਂ ਵਾਇਰਲ ਹੋ ਰਹੀਆਂ, ਕਿਹਾ ਜਾ ਰਿਹਾ ਕਿ ਉਹਨਾਂ ਆਰੋਪੀਆਂ ਦੀਆਂ ਫੋਟੋਆਂ ਨੇ ਸਰਦਾਰ।
ਉਹ ਮੈਂ ਚੈੱਕ ਕਰ ਲੈਣਾ ਕਿਹੜੀਆਂ ਫੋਟੋਆਂ ਹੈ, ਚੈੱਕ ਕਰਕੇ ਦੱਸਾਂਗਾ।
ਸਰ, ਇਹ ਕੋਈ ਅਹ, ਅਹ, ਇਹਨਾਂ ਦੇ ਜਿਹੜੀ ਬੇਟੀ ਆ ਅਦਾਕਾਰਾ, ਉਹ ਕੋਈ ਤਾਲੀਆਂ ਕਰਕੇ ਕੁਛ ਇਸ ਤਰ੍ਹਾਂ ਵੀ ਪਤਾ ਲੱਗਾ ਮਿਲਣ ਆਏ ਸੀ ਜਾਂ ਕੋਈ?
ਹਜੇ ਅਸੀਂ ਫੈਮਿਲੀ ਨੂੰ ਮਿਲ ਕੇ ਸਾਰਾ ਪੁੱਛਿਆ ਹੈ ਜੀ, ਜਿਹੜਾ ਉਸ ਦਿਨ ਇਨਸੀਡੈਂਟ ਹੋਇਆ ਸੀ ਉਹਦੇ ਬਾਰੇ ਵੀ ਹੋਰ ਡੂੰਘਾਈ ਦੇ ਨਾਲ ਜਾਣਕਾਰੀ ਲਈ ਹੈ। ਸਾਡੀ ਇਨਵੈਸਟੀਗੇਸ਼ਨ ਹਰ ਐਂਗਲ ਤੋਂ ਚੱਲ ਰਹੀ ਹੈ ਤੇ ਜੋ ਵੀ ਅੱਗੇ ਕੋਈ ਅਪਡੇਟ ਹੋਊਗੀ, ਉਹ ਅਸੀਂ ਤੁਹਾਨੂੰ ਦੱਸ ਦੇਵਾਂਗੇ।
ਸਰ, ਇੱਕ ਲੰਡੇ ਦੇ ਨਾਂ ਦੇ ਉੱਤੇ ਜਿਹੜੀ ਪੋਸਟ ਵਾਇਰਲ ਹੋ ਰਹੀ ਹੈਗੀ ਹੈ ਵੀ ਉਹਨੇ ਅਹ, ਫਿਰੌਤੀ ਮੰਗਣ ਦੀ ਗੱਲ ਕੀਤੀ, ਉਹਦੇ 'ਚ ਕਿੰਨੀ ਕੁ ਸੱਚਾਈ ਹੈ?
ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਤੁਹਾਨੂੰ ਦੱਸ ਦਿੰਦੇ ਹਾਂ ਅਸੀਂ ਸਾਰਾ ਚੈੱਕ ਕਰਕੇ, ਸਾਰਾ ਵੈਰੀਫਾਈ ਕਰਕੇ ਡਿਊਰਿੰਗ ਇਨਵੈਸਟੀਗੇਸ਼ਨ ਜੋ ਵੀ ਅੱਗੇ ਤੱਥ ਸਾਹਮਣੇ ਆਣਗੇ। ਅਸੀਂ, ਮੈਂ ਤੁਹਾਨੂੰ ਦੱਸਿਆ, ਹਰ ਐਂਗਲ ਤੋਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। From every angle we are investigating it, ਤੇ ਜੋ ਵੀ ਸਾਹਮਣੇ ਤੱਥ ਆਊਗਾ, ਉਹ ਅਸੀਂ ਤੁਹਾਨੂੰ ਦੱਸ ਦੇਵਾਂਗੇ।
ਡਾਕਟਰ ਸਾਹਿਬ ਨੇ ਵੈਂਟੀਲੇਟਰ ਦੀ।
ਹਾਂਜੀ,
ਸਰ, ਪਹਿਲਾਂ ਵੀ ਥ੍ਰੈਟ ਕਾਲ ਸਰ ਆਉਂਦੇ ਰਹੇ ਇਹਨਾਂ ਨੂੰ? ਸਰ, ਪਹਿਲਾਂ ਵੀ ਥ੍ਰੈਟ ਕਾਲ ਆਉਂਦੇ ਰਹੇ ਇਹਨਾਂ ਨੂੰ?
ਉਹ ਸਾਰਾ ਹਜੇ ਸਾਡਾ ਇਨਵੈਸਟੀਗੇਸ਼ਨ ਚੱਲ ਰਹੀ ਹੈ, ਹਜੇ ਅਸੀਂ ਤੁਹਾਨੂੰ ਪੂਰੀ ਅਪਡੇਟ ਦੇਵਾਂਗੇ ਜਦੋਂ ਕਲੀਅਰ ਹੋ ਗਿਆ ਸਾਰਾ ਮੈਟਰ।
ਕੀ ਅਪਡੇਟ ਹੈਗਾ ਜੀ?
ਕੱਲ ਜਿਹੜੀ ਸਰਜਰੀ ਹੋਈ ਸੀ, ਉਹਦੇ ਬਾਰੇ ਤਾਂ ਮੈਂ ਕੱਲ ਵੀ ਤੁਹਾਨੂੰ ਐਕਸਪਲੇਨ ਕੀਤਾ ਹੀ ਸੀਗਾ ਕਿ ਢਾਈ ਤਿੰਨ ਘੰਟੇ ਸਰਜਰੀ ਚੱਲੀ ਉਹਨਾਂ ਦੀ। ਉਹਦੇ ਵਿੱਚ ਦੋ ਬੁਲੇਟ ਸੀਗੀ, ਇੱਕ ਤਾਂ ਥਰੂ ਐਂਡ ਥਰੂ ਪਹਿਲਾਂ ਹੀ ਨਿਕਲ ਗਈ ਸੀ ਆਪਣੇ ਆਪ, ਇੱਕ ਅਸੀਂ ਸਰਜਰੀ ਕਰਕੇ ਕੱਢ ਦਿੱਤੀ ਸੀ, ਬਾਕੀ ਸਭ ਕੁਝ ਰਿਪੇਅਰ ਕਰਤਾ ਸੀ। ਪਰ ਨੁਕਸਾਨ ਅੰਦਰ ਬਹੁਤ ਹੋਇਆ ਸੀ ਇੰਟੈਸਟਾਈਨ ਦੇ ਵਿੱਚੋਂ, ਕਿਉਂਕਿ ਗੋਲੀ ਲੰਘ ਕੇ ਗਈ ਹੈ। ਸਪਲੀਨ ਵੀ ਰਪਚਰ ਹੋ ਗਈ ਸੀ, ਸਪਲੀਨ ਕੱਢ ਦਿੱਤੀ, ਇੰਟੈਸਟਾਈਨ ਜਿਹੜਾ ਸੀ ਉਹਨੂੰ ਰਿਪੇਅਰ ਕੀਤਾ। ਤਾਂ ਅੱਜ ਹੁਣ ਜਿਹੜੀ ਕੰਡੀਸ਼ਨ ਹੈਗੀ ਹੈ, ਅਜੇ ਆਪਾਂ ਕ੍ਰਿਟੀਕਲੀ ਕਹਿ ਸਕਦੇ ਹਾਂ, ਕਿਉਂਕਿ ਡਾਕਟਰ ਸਾਹਿਬ ਵੈਂਟੀਲੇਟਰ ਤੇ ਹੈਗੇ ਨੇ। ਟੀਮ ਆਪਣੀ ਜਿਹੜੀ ਉਹ ਸਾਰੀ ਕੋਸ਼ਿਸ਼ ਕਰ ਰਹੀ ਹੈ।
ਤੇ ਬਲੀਡਿੰਗ ਦੀ ਗੱਲ ਕਰੀਏ ਸਰ, ਜਿਸ ਤੇ ਤੁਸੀਂ ਦੱਸੋ ਕੱਲ ਬਲੀਡਿੰਗ ਬਹੁਤ ਜ਼ਿਆਦਾ ਹੋਈ ਸੀ, ਹੁਣ ਬਲੀਡਿੰਗ ਕੰਟਰੋਲ ਹੈ ਜਾਂ ਕਿੱਦਾਂ?
ਨਹੀਂ, ਬਲੀਡਿੰਗ ਹੁਣ ਬਿਲਕੁਲ ਕੰਟਰੋਲ 'ਚ ਹੈਗੀ ਹੈ, ਪਰ ਅਜੇ ਕਿਉਂਕਿ ਉਹ ਸ਼ੌਕ 'ਚੋਂ ਰਿਕਵਰ ਨਹੀਂ ਹੋ ਪਾ ਰਹੇ ਪੂਰੇ, ਅਜੇ ਬਾਡੀ ਪੂਰਾ ਸਾਥ ਨਹੀਂ ਦੇ ਰਹੀ। ਕੋਸ਼ਿਸ਼ ਕਰ ਰਹੇ ਹਾਂ ਅਸੀਂ। ਬੀਪੀ ਜਿਹੜਾ ਥੋੜਾ ਠੀਕ ਚੱਲ ਰਿਹਾ ਹੈਗਾ, ਯੂਰਨ ਆਊਟਪੁੱਟ ਵੀ ਹੈਗੀ ਹੈ, ਪਰ ਅਜੇ ਆਪਾਂ ਉਹਨਾਂ ਨੂੰ ਖਤਰੇ ਤੋਂ ਬਾਹਰ ਨਹੀਂ ਕਹਿ ਸਕਦੇ।
ਸਰ, ਕਿਸ ਤਰ੍ਹਾਂ ਦਾ ਖਤਰਾ ਕਹਿ ਸਕਦੇ ਹਾਂ ਆਪਾਂ, ਕਿਉਂਕਿ ਕਾਫੀ ਜਿਹੜੀਆਂ ਅਹ, ਲੱਗੀਆਂ ਗੋਲੀਆਂ?
ਇਹ ਜਿਹੜੀ ਮੇਜਰ ਸਰਜਰੀ ਐਡੀ ਹੁੰਦੀ ਨਾ, ਉਸ ਤੋਂ ਬਾਅਦ ਬਾਡੀ ਨੇ ਰਿਕਵਰ ਕਰਨਾ ਹੁੰਦਾ ਹੈ, ਤਾਂ ਉਹਨੂੰ ਟਾਈਮ ਲੱਗਦਾ ਹੈ। ਚੌਵੀ ਤੋਂ ਅਠਤਾਲੀ ਘੰਟੇ ਜਿਹੜੇ ਕ੍ਰਿਟੀਕਲ ਹੁੰਦੇ, ਉਹਦੇ ਦੌਰਾਨ ਕੁਝ ਵੀ ਹੋ ਸਕਦਾ ਹੈ। ਸੋ ਅਜੇ ਕੁਝ ਵੀ ਕਹਿਣਾ ਮੁਸ਼ਕਲ ਹੈ।
ਅਹ ਜਿਸ ਤਰ੍ਹਾਂ ਚੌਵੀ ਘੰਟੇ ਅਹ, ਬੀਤ ਚੁੱਕੇ ਨੇ, ਸਪਲੀਨ ਤੁਸੀਂ ਕੱਲ੍ਹ ਜਿਹੜੀ ਰਿਮੂਵ ਕਰ ਦਿੱਤੀ ਸੀਗੀ, ਤੇ ਕਿਡਨੀ ਵਗੈਰਾ ਦਾ ਕਿੱਦਾਂ ਪ੍ਰੋਸੈਸ?
ਕਿਡਨੀ ਤਾਂ ਠੀਕ ਕੰਮ ਕਰ ਰਹੀ ਹੈ, ਪਰ ਬੀਪੀ ਅਜੇ ਸਟੇਬਲ ਨਹੀਂ ਹੋ ਰਿਹਾ, ਉਹਦੇ ਵਾਸਤੇ ਸਪੋਰਟ ਦੇਣੀ ਪੈ ਰਹੀ ਇੰਜੈਕਸ਼ਨ ਦੀ। ਸੋ ਜਿਵੇਂ ਹੀ ਉਹ ਹੋਰ ਕੋਈ ਅਪਡੇਟ ਆਉਂਦੀ ਹੈ ਜਾਂ ਸਾਨੂੰ ਲੱਗਦਾ ਠੀਕ ਹੈ, ਤਾਂ ਫਿਰ ਆਪਾਂ ਫਿਰ ਤੁਹਾਨੂੰ ਦੱਸ ਦਾਂਗੇ।
ਬੀਪੀ ਕਿੰਨਾ ਨਾਰਮਲ ਚੱਲ ਰਿਹਾ ਪੱਖੀ ਦੀ ਗੱਲ?
ਬੀਪੀ ਅਜੇ ਸੌ ਦੇ ਕਰੀਬ ਚੱਲ ਰਿਹਾ ਉਹਨਾਂ ਦਾ, ਸਪੋਰਟ ਦੇ ਨਾਲ, ਇੰਜੈਕਸ਼ਨ ਦੀ ਸਪੋਰਟ ਦੇ ਨਾਲ। ਸੋ ਅਜੇ ਅਸੀਂ ਸਮਝਦੇ ਹਾਂ ਕਿ ਉਹ ਘੱਟ ਹੈ, ਇੱਕ ਸੌ ਵੀਹ ਤੱਕ ਆ ਜਾਏਗਾ ਤਾਂ ਸਾਨੂੰ ਥੋੜਾ ਜਿਹਾ ਲੱਗੇਗਾ ਕਿ ਉਹ ਠੀਕ ਹੈ।
With medicine now hundred.
ਹਾਂਜੀ ਹਾਂਜੀ।